ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਮੂਲੀ ਦੇ ਗੁਣਾਂ ਬਾਰੇ ਗੱਲ ਕਰਾਂਗੇ। ਮੂਲੀ ਜੋ ਕਿ ਅਸੀਂ ਆਮ ਘਰਾਂ ਵਿੱਚ ਸਲਾਦ ਦੇ ਤੌਰ 'ਤੇ, ਪਰਾਂਠਿਆਂ ਦੇ ਵਿੱਚ ਜਾਂ ਸਬਜ਼ੀ ਦੇ ਵਿੱਚ ਜਾਂ ਮੂਲੀ ਦਾ ਅਚਾਰ ਬਣਾ ਕੇ ਲੈਂਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਬਹੁਤ ਵਧੀਆ ਤਾਜ਼ੀਆਂ ਮੂਲੀਆਂ ਮਿਲਦੀਆਂ ਹਨ। ਉਹਨਾਂ ਮੂਲੀਆਂ ਦੇ ਕੰਪੋਨੈਂਟ ਕੀ ਹੈਗੇ ਡਾਈਟਰੀ ਜਿਹੜੇ, ਉਹਨਾਂ ਦੇ ਲਾਭ ਕੀ ਆ, ਉਹਨਾਂ ਦੇ ਖੁਰਾਕੀ ਤੱਤ ਕਿਹੜੇ ਕਿਹੜੇ ਆ, ਉਹਨਾਂ ਬਾਰੇ ਥੋੜ੍ਹੇ ਬੇਸਿਕ ਇੰਟਰੋਡਕਸ਼ਨ ਅੱਜ ਕਰਦੇ ਹਾਂ। ਮੂਲੀ ਵੀ ਇੱਕ ਵਿਟਾਮਿਨ ਸੀ ਵਰਗੇ ਐਂਟੀਆਕਸੀਡੈਂਟ, ਕੈਲਸ਼ੀਅਮ, ਪੋਟਾਸ਼ੀਅਮ ਵਰਗੇ ਖਣਿਜਾਂ ਨਾਲ ਭਰਪੂਰ ਹੁੰਦੀ ਹੈ। ਯਾਨੀ ਕਿ ਬਹੁਤ ਵਧੀਆ ਮਾਤਰਾ ਦੇ ਵਿੱਚ ਇਹਦੇ ਵਿੱਚ ਐਂਟੀਆਕਸੀਡੈਂਟ, ਕੈਲਸ਼ੀਅਮ, ਪੋਟਾਸ਼ੀਅਮ ਅਤੇ ਹੋਰ ਮਿਨਰਲਸ ਜਿਹੜੇ ਹੁੰਦੇ ਆ। ਇਸ ਤਰ੍ਹਾਂ ਮੂਲੀਆਂ ਦੀਆਂ ਕਈ ਤਰ੍ਹਾਂ ਦੀਆਂ ਕਿਸਮਾਂ ਨੇ, ਪਰ ਸਾਡੇ 'ਤੇ ਇੱਧਰ ਜ਼ਿਆਦਾਤਰ ਜਿਹੜੀ ਆਮ ਦੇਸੀ ਮੂਲੀ ਵਾਈਟ ਕਲਰ ਵਾਲੀ ਉਹੀ ਆਉਂਦੀ ਹੈ। ਮੂਲੀ ਇੱਕ ਜੜ੍ਹ ਵਾਲੀ ਸਬਜ਼ੀ ਹੈ, ਜਿਹੜੀ ਕਿ ਕਰੂਸੀਫੇਰੋ ਜਾਂ ਰਾਈ, ਜਿਹਨੂੰ ਆਪਾਂ ਸਰ੍ਹੋਂ ਕਹਿ ਦਿੰਦੇ ਹਾਂ, ਸਰ੍ਹੋਂ ਦੀ ਫੈਮਿਲੀ ਦੇ ਵਿੱਚ ਹੀ ਆਉਂਦੀ ਹੈ ਵੀ। ਇਹਦੀ ਲਾਲ ਛਿਲਕੇ ਵਾਲੀ ਵੀ ਆਉਂਦੀ ਆ, ਕਾਲੀ, ਪੀਲੀ, ਜ਼ਮਾਨੀ, ਜਾਮਨੀ, ਗੁਲਾਬੀ। ਲੇਕਿਨ ਆਪਣੇ ਏਰੀਏ ਦੇ ਵਿੱਚ ਵੇਖਿਆ ਜਾਵੇ ਤਾਂ ਜ਼ਿਆਦਾਤਰ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਵਾਈਟ ਹੀ ਹੁੰਦੀ ਹੈ। ਇਹ ਕਾਫੀ ਹੱਦ ਤੱਕ ਜਿਹੜੀ ਮੂਲੀ ਜ਼ਿਆਦਾਤਰ ਦੱਖਣੀ ਪੂਰਬੀ ਮੱਧ ਏਸ਼ੀਆ ਦੇ ਮੂਲ ਏਰੀਏ ਦੇ ਵਿੱਚੋਂ ਆਈ ਆ। ਪ੍ਰਾਚੀਨ ਜਿਹੜੇ ਯੂਨਾਨੀ ਲੋਕ ਸੀ ਨਾ, ਉਹ ਵੀ ਜਾਂ ਰੋਮਨ ਵੀ ਇਹਨਾਂ ਦੀ ਵਰਤੋਂ ਦਵਾਈਆਂ ਲਈ ਕਰਦੇ ਸੀ। ਕਈ ਹਜ਼ਾਰ ਪਹਿਲਾਂ ਦਾ ਅਗਰ ਇਹਦਾ ਇਤਿਹਾਸ ਵੇਖੀਏ ਤਾਂ ਲੋਕਾਂ ਨੇ ਜੰਗਲੀ ਮੂਲੀ ਨੂੰ ਉਗਾਉਣਾ ਸ਼ੁਰੂ ਕੀਤਾ ਅਤੇ ਲੰਮੇ ਸਮੇਂ ਦੇ ਬਾਅਦ ਫਿਰ ਨਵੀਆਂ ਜ਼ਮੀਨਾਂ ਵਿੱਚ ਅੱਗੇ ਦੀ ਅੱਗੇ ਫੈਲਦੀ ਗਈ। ਮੂਲੀ ਦੇ ਆਕਾਰ ਵੀ ਕਈ ਤਰ੍ਹਾਂ ਦੇ ਹੁੰਦੇ ਆ, ਛੋਟੀ ਤੋਂ ਲੈ ਕੇ ਇਹ ਗੋਲ ਰੰਗ, ਗੋਲ ਤਰ੍ਹਾਂ ਦੀਆਂ, ਜਿਵੇਂ ਸ਼ਲਗਮ ਹੁੰਦੇ ਆ ਜਾਂ ਚੁਕੰਦਰ ਹੁੰਦੇ ਆ, ਉਸ ਤਰ੍ਹਾਂ ਦੇ ਸਾਈਜ਼ ਵਿੱਚ ਵੀ ਮੂਲੀਆਂ ਆਉਂਦੀਆਂ ਨੇ। ਇਹਨਾਂ ਦੇ ਇਹਦੇ ਬੀਜ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ। ਇਹਦੀਆਂ ਕਈ ਤਰ੍ਹਾਂ ਦੀਆਂ ਕਿਸਮਾਂ ਹੁੰਦੀਆਂ ਨੇ, ਪਰ ਡਾਈਟਰੀ ਸਪਲੀਮੈਂਟ ਦਾ ਕਰੀਬ ਕਰੀਬ ਇਹ ਉੱਥੇ ਕੀ ਆ ਜਾਂਦੀਆਂ ਨੇ। ਇਸ ਕਰਕੇ ਆਪਾਂ ਉਸ ਡਿਟੇਲ ਦੇ ਵਿੱਚ ਨਹੀਂ ਜਾਂਦੇ, ਕਿਉਂਕਿ ਇਹਦੇ ਪੱਤੇ ਜਿਹੜੇ ਨੇ ਉਹ ਵੀ ਬਹੁਤ ਵਧੀਆ ਹੁੰਦੇ ਨੇ। ਹੁਣ ਇਹਦੇ ਪੋਸ਼ਣ ਦੀ ਅਗਰ ਆਪਾਂ ਗੱਲ ਕਰੀਏ ਤਾਂ ਮੂਲੀ ਤੁਹਾਡੇ ਲਈ ਚੰਗੀ ਹੈ, ਕਿਉਂਕਿ ਮੂਲੀ ਵਿੱਚ ਕਾਰਬੋਹਾਈਡਰੇਟਸ ਬਹੁਤ ਘੱਟ ਹੁੰਦੇ ਆ, ਜੋ ਕਿ ਇੱਕ ਵਧੀਆ ਵਿਕਲਪ ਹੈ ਜਦੋਂ ਤੁਸੀਂ ਕਾਰਬੋਹਾਈਡਰੇਟਸ ਜਾਂ ਖੰਡ ਦੇ ਸੇਵਨ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ। ਉਹਨਾਂ ਦੇ ਵਿੱਚ ਕੈਲਰੀਜ਼, ਜਿਹੜਾ ਗਲਾਈਸੀਮਿਕ ਇੰਡੈਕਸ ਹੁੰਦਾ, ਜਦੋਂ ਭੋਜਨ ਤੁਹਾਡੀ ਬਲੱਡ ਸ਼ੂਗਰ ਨੂੰ ਤੇਜ਼ੀ ਨਾਲ ਵਧਾਉਂਦਾ ਅਤੇ ਕਈ ਤਰ੍ਹਾਂ ਦੇ ਵਿਟਾਮਿਨਾਂ ਅਤੇ ਖਣਿਜਾਂ ਦੇ ਨਾਲ, ਜਾਣੀ ਕਿ ਮੂਲੀ ਸ਼ੂਗਰ ਵਾਲਾ ਮਰੀਜ਼ ਵੀ ਥੋੜ੍ਹੀ ਮਾਤਰਾ ਦੇ ਵਿੱਚ ਲੈ ਸਕਦਾ ਐਜ਼ ਏ ਸੈਲਡ ਦੇ ਤੌਰ 'ਤੇ ਜਾਂ ਇਹਦੀ ਸਬਜ਼ੀ ਵਗੈਰਾ ਬਣਾ ਕੇ। ਉਹਦੇ ਵਿੱਚ calcium, vitamin C, riboflavin, niacin, thiamine Vitamin B6, folate, potassium, ਲੋਹਾ ਅਤੇ ਮੈਗਨੀਸ਼ੀਅਮ ਬਹੁਤ ਵਧੀਆ ਮਾਤਰਾ ਦੇ ਵਿੱਚ ਹੁੰਦਾ। ਯਾਨੀ ਕਿ ਇੱਕ ਤਾਜ਼ਾ ਕੱਟੀ ਹੋਈ ਮੂਲੀ ਦੇ ਅੱਧੇ ਕੱਪ ਦੇ ਵਿੱਚ, ਇੱਕ ਕੱਪ ਨੂੰ ਤੁਸੀਂ ਲੈ ਲਓ ਆਪਣੀ ਐਵਰੇਜ ਕੱਪ ਜਿਹੜੇ ਚੱਲਦੇ ਨੇ, ਉਹਦੇ ਵਿੱਚ ਕੈਲਰੀਜ਼ ਤੁਹਾਨੂੰ 9 ਕੈਲਰੀਜ਼ ਮਿਲ ਜਾਂਦੀਆਂ ਨੇ। ਪ੍ਰੋਟੀਨ ਇਹਦੇ ਵਿੱਚ 0 ਗ੍ਰਾਮ ਹੁੰਦਾ, ਯਾਨੀ ਕਿ ਪ੍ਰੋਟੀਨ ਨਹੀਂ ਹੁੰਦਾ। ਕਾਰਬੋਹਾਈਡਰੇਟਸ 2 ਗ੍ਰਾਮ, ਫਾਈਬਰ, ਸ਼ੂਗਰ ਬਹੁਤ ਇਹਦੇ ਵਿੱਚ ਨਹੀਂ, 0 ਗ੍ਰਾਮ ਹੁੰਦੀ ਹੈ। ਕੋਲੈਸਟਰੋਲ ਵੀ 0 ਹੁੰਦਾ ਅਤੇ ਸੋਡੀਅਮ ਇਹਦੇ ਵਿੱਚ 23 ਮਿਲੀਗ੍ਰਾਮ ਹੁੰਦਾ। ਯਾਨੀ ਕਿ ਬਲੱਡ ਪ੍ਰੈਸ਼ਰ ਵਾਲੇ ਮਰੀਜ਼ਾਂ ਨੂੰ ਥੋੜ੍ਹਾ ਜਿਹਾ ਮੂਲੀ ਧਿਆਨ ਨਾਲ ਖਾਣੀ ਚਾਹੀਦੀ, ਕਿਉਂਕਿ ਜ਼ਿਆਦਾ ਇਹਦੇ ਵਿੱਚ ਜਿਹੜਾ ਸਾਨੂੰ ਫਿਰ ਸੋਡੀਅਮ ਹੁੰਦਾ, ਉਹ ਕਈ ਵਾਰੀ ਸਾਡਾ ਜਾਂ ਗੁਰਦਿਆਂ ਦੇ ਰੋਗ ਵਾਲੇ ਜਿਹੜੇ ਮਰੀਜ਼ ਹੈ, ਉਹ ਇੰਨਾ ਧਿਆਨ ਰੱਖਣ ਵੀ ਜਿੱਦਣ ਉਹਨਾਂ ਨੇ ਮੂਲੀ ਖਾਧੀ ਹੈ, ਉਸ ਦਿਨ ਕੋਈ ਹੋਰ ਜ਼ਿਆਦਾ ਨਮਕ ਵਾਲੀਆਂ ਚੀਜ਼ਾਂ ਨੂੰ ਆਪਣਾ ਲੈਵਲ ਦੇਖ ਕੇ ਕਿ ਕਿੰਨਾ ਉਹਨਾਂ ਦੇ ਡਾਕਟਰ ਦੁਆਰਾ ਦੱਸਿਆ ਗਿਆ ਕਿ ਕਿੰਨਾ ਨਮਕ ਤੁਸੀਂ ਰੋਜ਼ ਦਾ ਲੈਣਾ ਵਾ, ਉਸ ਦੇ ਅਕੋਰਡਿੰਗਲੀ ਤੁਸੀਂ ਮੂਲੀ ਨੂੰ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰੋ। ਹੁਣ ਮੂਲੀ ਦੇ ਫਾਇਦਿਆਂ ਦੀ ਅਗਰ ਗੱਲ ਕਰੀਏ ਤਾਂ ਮੂਲੀ ਦੇ ਵਿੱਚ ਐਂਟੀ ਆਕਸੀਡੈਂਟਸ ਬਹੁਤ ਵਧੀਆ ਹੁੰਦੇ ਨੇ, ਜਿਵੇਂ ਕੈਸਿਨਸ ਵਗੈਰਾ ਵਾ, ਪਾਇਰੋਗਲੋਲ ਆ, ਵੈਨੀਲਿਕ ਐਸਿਡ ਆ ਜਾਂ ਹੋਰ ਫੈਨੋਲਿਕ ਮਿਸ਼ਰਣ। ਹੁਣ ਐਂਟੀ ਆਕਸੀਡੈਂਟ ਉਹ ਅਣੂ ਹੁੰਦੇ ਆ ਜੋ ਤੁਹਾਡੇ ਸਰੀਰ ਦੇ ਵਿੱਚ ਫਰੀ ਰੈਡੀਕਲਸ ਨਾਲ ਲੜਦੇ ਆ, ਅਤੇ ਫਰੀ ਰੈਡੀਕਲਸ ਜਿਹੜੇ ਹੁੰਦੇ ਨੇ ਮਿਸ਼ਰਣਾਂ ਨੂੰ, ਉਹ ਕੈਂਸਰ ਸਮੇਤ ਕਈ ਬਿਮਾਰੀਆਂ ਦਾ ਕਈ ਵਾਰੀ ਕਾਰਨ ਬਣ ਜਾਂਦੇ, ਕਿਉਂਕਿ ਉਹਨਾਂ ਨੂੰ ਜੋੜਿਆ ਗਿਆ ਵਿਗਿਆਨੀਆਂ ਵੱਲੋਂ ਕਿ ਮੂਲੀ ਵਿੱਚ ਵਿਟਾਮਿਨ ਸੀ ਹੁੰਦਾ ਜੋ ਤੁਹਾਡੇ ਸੈੱਲਾਂ ਨੂੰ ਹੋਣ ਵਾਲੇ ਨੁਕਸਾਨ ਨੂੰ ਬਚਾ ਕੇ ਰੱਖਦਾ, ਯਾਨੀ ਕਿ ਤੁਹਾਡੇ ਜਿਹੜੇ ਸੈੱਲ ਦੀ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ। ਕੁਝ ਹੋਰ ਲਾਭ ਜਿਵੇਂ ਸ਼ੂਗਰ ਦਾ ਘੱਟ ਜੋਖਮ ਹੁੰਦਾ ਮੂਲੀ ਖਾਣ ਵਾਲੇ ਨੂੰ, ਕਿ ਮੂਲੀ ਵਿੱਚ ਗਲੂਕੋਜ਼ੀਨੋਲੇਟ ਅਤੇ ਆਈਸੋਥੀਓਸਾਈਨੇਟ ਵਰਗੇ ਕੁਝ ਜਿਹੜੇ ਆ ਰਸਾਇਣਿਕ ਮਿਸ਼ਰਣ ਹੁੰਦੇ ਆ, ਜੋ ਤੁਹਾਡੇ ਬਲੱਡ ਸ਼ੂਗਰ ਨੂੰ ਕਾਬੂ ਵਿੱਚ ਰੱਖਣ ਲਈ ਜਾਂ ਨੋਰਮਲ ਲੈਵਲ 'ਤੇ ਜਾਂ ਨਿਯੰਤਰਿਤ ਕਰਨ ਲਈ ਮਦਦ ਕਰਦੇ ਆ। ਸ਼ੁਰੂ ਸ਼ੁਰੂ ਦੇ ਵਿੱਚ ਜਿਹੜੇ ਅਧਿਐਨ ਆਏ ਸੀ, ਉਹਨਾਂ ਵਿੱਚ ਖੋਜਾਂ ਵਿੱਚ ਦੱਸਿਆ ਗਿਆ ਸੀ ਕਿ ਤੁਹਾਨੂੰ ਊਰਜਾ ਪ੍ਰਦਾਨ ਕਰਨ ਲਈ ਜਿਹੜੇ ਕਰਦੇ ਆ, ਤੁਹਾਡੀਆਂ ਅੰਤੜੀਆਂ ਵਿੱਚ ਕਿੰਨਾ ਗਲੂਕੋਜ਼ ਲੈਂਦੇ ਹਨ। ਸਬਜ਼ੀਆਂ ਵਿੱਚ ਕੋਐਨਜ਼ਾਈਮਸ ਜਿਹੜਾ ਉਹ ਕਿਊਟਨ ਵੀ ਹੁੰਦਾ, ਇੱਕ ਐਂਟੀਆਕਸੀਡੈਂਟ ਜੋ ਖੋਜਕਰਤਾਵਾਂ ਨੇ ਜਾਨਵਰਾਂ ਦੇ ਵਿੱਚ ਸ਼ੂਗਰ ਦੇ ਜਿਹੜੇ ਗਠਨ ਨੂੰ ਰੋਕਣ ਵਿੱਚ ਮਦਦ ਕੀਤੀ। ਸਾਨੂੰ ਉਹਨਾਂ ਲੋਕਾਂ ਵਿੱਚ ਜਿਨ੍ਹਾਂ ਨੂੰ ਨਤੀਜਿਆਂ ਦੀ ਪੁਸ਼ਟੀ ਕਰਨ ਲਈ ਖੋਜਾਂ ਕੀਤੀਆਂ ਗਈਆਂ ਕਿ ਸ਼ੂਗਰ ਵਾਲਾ ਮਰੀਜ਼ ਵੀ ਇਹਨੂੰ ਲਿਮਟਿਡ ਮਾਤਰਾ ਦੇ ਵਿੱਚ, ਉਹ ਡਿਪੈਂਡ ਕਰਦਾ ਹੁੰਦਾ ਕਿ ਤੁਹਾਡੀ ਸ਼ੂਗਰ ਕਿੰਨੀ ਰਹਿੰਦੀ ਹੈ। ਹਰ ਇੱਕ ਪਰਸਨ ਟੂ ਪਰਸਨ ਵੇਰੀ ਕਰਦਾ ਕਿ ਤੁਸੀਂ ਕਿੰਨੀ ਮੂਲੀ ਜਾਂ ਕੋਈ ਖੁਰਾਕ ਲੈ ਸਕਦੇ ਹੋ।
ਹੁਣ ਕੈਂਸਰ ਨਾਲ ਲੜਨ ਦੇ ਵਿੱਚ ਵੀ ਇਹਦੇ ਯੋਗਤਾ ਹੈਗੀ ਹੈ। ਕੁਝ ਖੋਜਾਂ ਦੱਸਦੀਆਂ ਕਿ ਮੂਲੀ ਦੇ ਪੱਤਿਆਂ ਦੇ ਵਿੱਚ ਜਿਹੜੇ ਐਂਟੀਆਕਸੀਡੈਂਟ ਗੁਣ ਹੁੰਦੇ ਆ, ਇਹ ਉਹ ਐਂਟੀਆਕਸੀਡੈਂਟ ਤੁਹਾਨੂੰ ਜਿਗਰ, ਕੋਲਨ, ਛਾਤੀ, ਸਰਵਾਈਕਲ, ਪ੍ਰੋਸਟੇਟ ਅਤੇ ਲੰਗਸ ਦੇ ਕੈਂਸਰਾਂ ਤੋਂ ਬਚਾਉਣ ਵਿੱਚ ਵੀ ਹੈਲਪ ਕਰਦੇ ਆ। ਕੁਝ ਹੋਰ ਵੀ ਖੋਜਾਂ ਨੇ ਦੱਸਿਆ ਕਿ ਜਿਹੜੇ ਪੱਤੇ ਦੇ ਐਬਸਟ੍ਰੈਕਟ ਨੇ, ਉਹਦੇ ਵਿੱਚ ਇੱਕ ਖਾਸ ਕਿਸਮ ਦੇ ਛਾਤੀ ਦੇ ਕੈਂਸਰ ਸੈੱਲ ਦੇ ਵਿਕਾਸ ਨੂੰ ਰੋਕ ਦਿੰਦੇ ਹੋ, ਜਾਣੀ ਕਿ ਵਧਣ ਨਹੀਂ ਦਿੰਦੇ ਸੈੱਲ ਉਹਨੂੰ, ਕੈਂਸਰ ਨੂੰ। ਪਰ ਇਹਦੇ ਉੱਪਰ ਹੋਰ ਵੀ ਜਿਹੜੀਆਂ ਨੇ ਉਹ ਖੋਜਾਂ ਦੀ ਚੱਲ ਰਹੀਆਂ ਨੇ। ਜਿਗਰ ਦੇ ਕੰਮ ਨੂੰ ਵਧੀਆ ਕਰਨ ਵਾਸਤੇ ਸਬਜ਼ੀਆਂ ਇਹਦੇ ਵਿੱਚ ਇੱਕ ਇੰਡੋਲ 3 ਕਾਰਬੀਨੋਲ ਅਤੇ 5 ਮਿਥਾਈਲੋਥੀਓ 3 ਥੀਓਟੈਲਿਸ ਨਾਮਕ ਜਿਹੜੇ ਆ ਵਿਸ਼ੇਸ਼ ਮਿਸ਼ਰਣ ਹੁੰਦੇ ਆ, ਜੋ ਤੁਹਾਡੇ ਜਿਗਰ ਨੂੰ ਨੁਕਸਾਨ ਦੇ ਕਰਨ ਵਾਲੇ ਜ਼ਹਿਰੀਲੇ ਪਦਾਰਥਾਂ ਤੋਂ ਬਚਾ ਕੇ ਰੱਖਣ ਵਿੱਚ ਹੈਲਪ ਕਰਦੇ ਆ। ਹੁਣ ਦਿਲ ਦੀ ਬਿਮਾਰੀ ਦਾ ਜੋਖਮ ਘੱਟ ਕਰਨ ਦੇ ਵਿੱਚ ਵੀ ਇੱਦਾਂ ਦੀਆਂ ਮੂਲੀ ਵਰਗੀਆਂ ਸਬਜ਼ੀਆਂ ਜਿਹੜੀਆਂ ਨੇ ਜਾਂ ਜੜ੍ਹ ਵਾਲੀਆਂ, ਉਹਨਾਂ ਦਾ ਕਾਫੀ ਯੋਗਦਾਨ ਹੈ। ਉਹਨਾਂ ਦੇ ਵਿੱਚੋਂ ਇੱਕ ਮੂਲੀ ਹੈ। ਹੁਣ ਵਿਟਾਮਿਨ ਸੀ ਵਰਗੇ ਜਿਹੜੇ ਪੌਸ਼ਟਿਕ ਤੱਤ ਆ, ਕੈਲਸ਼ੀਅਮ, ਪੋਟਾਸ਼ੀਅਮ, ਇਹ ਬਲੱਡ ਪ੍ਰੈਸ਼ਰ ਨੂੰ ਕਾਬੂ ਕਰਨ ਦੇ ਵਿੱਚ ਹੈਲਪ ਕਰਦੇ ਆ, ਕਿਉਂਕਿ ਬਲੱਡ ਪ੍ਰੈਸ਼ਰ ਕਾਫੀ ਹੱਦ ਤੱਕ ਜਦੋਂ ਕਾਬੂ ਰਹੇਗਾ ਤਾਂ ਤੁਹਾਡੇ ਦਿਲ ਦੇ ਰੋਗ ਲੱਗਣ ਦੇ ਚਾਂਸ ਵੀ ਘੱਟ ਜਾਂਦੇ ਆ। ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਇਹਦੇ ਮਤਲਬ ਕਾਫੀ ਹੱਦ ਤੱਕ ਲਾਭ ਨੇ, ਇਹਨਾਂ ਦੇ ਉੱਪਰ ਹੋਰ ਵੀ ਰਿਸਰਚਾਂ ਚੱਲ ਰਹੀਆਂ ਨੇ ਕਿ ਮੂਲੀ ਇੱਕ ਕੁਦਰਤੀ ਨਾਈਟ੍ਰੇਟ ਦਾ ਵੀ ਚੰਗਾ ਸਰੋਤ ਹੈ, ਜੋ ਤੁਹਾਡੇ ਖੂਨ ਦੇ ਪ੍ਰਵਾਹ ਨੂੰ ਬਿਹਤਰ ਬਣਾਉਣ ਵਿੱਚ ਮਦਦ ਕਰਦਾ, ਨਾਈਟ੍ਰੇਟ ਜਿਹੜਾ ਹੈਗਾ। ਹੁਣ ਸਿਹਤ ਦਾ ਪਾਚਨ ਦੀ ਜਿਹੜੀ ਸਾਡੀ ਡਾਈਜੈਸਟਿਵ ਸਿਸਟਮ ਹੈ, ਹੁਣ ਉਹਦੇ ਵਿੱਚ ਕੀ ਹੈਲਪ ਕਰਦੀ ਹੈ? ਇੱਕ ਖੋਜ ਅਨੁਸਾਰ ਮੂਲੀ ਦੇ ਪੱਤੇ ਅੰਤੜੀਆਂ ਦੀ ਸਿਹਤ ਅਤੇ ਮੋਟਾਪੇ ਨੂੰ ਘੱਟ ਕਰਨ ਲਈ ਵੀ ਬਹੁਤ ਵਧੀਆ ਹੋ ਸਕਦੇ ਹਨ। ਪੱਤਿਆਂ ਵਿੱਚ ਜੜ੍ਹਾਂ ਨਾਲੋਂ ਜ਼ਿਆਦਾ ਫਾਈਬਰ ਹੁੰਦਾ ਅਤੇ ਫਾਈਬਰ ਕਾਫੀ ਹੱਦ ਤੱਕ ਰੋਲ ਕਰਦਾ ਅਦਾ ਸ਼ੂਗਰ ਜਾਂ ਹੋਰ ਮੋਟਾਪੇ ਵਰਗੇ ਜਾਂ ਮੈਟਾਬੋਲਿਕ ਸਿੰਡਰੋਮ ਨੂੰ ਘੱਟ ਕਰਨ ਦੇ ਵਿੱਚ, ਕਿਉਂ ਫਾਈਬਰ ਕਬਜ਼ ਨੂੰ ਵੀ ਰੋਕਣ ਲਈ ਬਹੁਤ ਵਧੀਆ ਹੁੰਦਾ। ਇਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਉਹ ਖੋਜਾਂ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਉਹ ਮਤਲਬ ਮੂਲੀ ਦਾ ਜਿਹੜਾ ਅਰਕ ਆ, ਐਸੈਂਸ ਕੱਢ ਕੇ ਦਿੱਤਾ ਗਿਆ ਅਤੇ ਉਹਦੇ ਨਾਲ ਕੋਲੈਸਟਰੋਲ ਦਾ ਪੱਧਰ ਵੀ ਘਟਦਾ ਹੋਇਆ ਵੇਖਿਆ ਗਿਆ। ਇਹਦੇ ਵਿੱਚ ਐਂਟੀ ਫੰਗਲ ਗੁਣ ਵੀ ਹੁੰਦੇ ਆ। ਇੱਕ ਇਹ ਸਬਜ਼ੀ ਇਸ ਤਰ੍ਹਾਂ ਦੀ ਹੈ ਮੂਲੀ ਦੀ ਕਿ ਕੁਦਰਤੀ ਐਂਟੀ ਫੰਗਲ ਗੁਣ ਹੁੰਦੇ ਆ, ਮਤਲਬ ਕਿ ਉੱਲੀ ਜਿਹੜੀ ਸਰੀਰ ਨੂੰ ਲੱਗਦੀ ਆ ਉਹਦੇ ਵਾਧੇ ਨੂੰ ਰੋਕ ਸਕਦੇ ਆ, ਜੋ ਕਿ ਲਾਗਾਂ ਦਾ ਕਾਰਨ ਬਣ ਜਾਂਦੇ ਨੇ ਮੁੜ ਕੇ ਬਾਅਦ ਦੇ ਵਿੱਚ। ਲੇਕਿਨ ਉਹ ਯਾਨੀ ਕਿ ਐਂਟੀ ਫੰਗਲ ਗੁਣ ਵੀ ਇਹਦੇ ਵਿੱਚ ਹੁੰਦੇ ਆ। ਉਸ ਤੋਂ ਅੱਗੇ ਮੂਲੀ ਦੇ ਪੱਤੇ ਜਿਹੜੇ ਹੁਣ ਇਹਨਾਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਹੁਣ ਅਮੈਰੀਕਨ ਲੋਕ ਜਿਹੜੇ ਆ ਮੂਲੀ ਦੇ ਪੱਤੇ, ਜਿੱਦਾਂ ਜਾਂ ਆਪਣੇ ਇੰਡੀਆ ਦੇ ਵਿੱਚ ਵੀ ਵੇਖਿਆ ਜਾਵੇ ਤਾਂ ਬਹੁਤੇ ਲੋਕ ਮੂਲੀ ਦੇ ਪੱਤਿਆਂ ਨੂੰ ਵਰਤਦੇ ਹੀ ਨਹੀਂ ਗੇ, ਉਹ ਅਸੀਂ ਸੁੱਟ ਦਿੰਦੇ ਹਾਂ ਉਹਨਾਂ ਨੂੰ।
ਉਹ ਪੱਤੇ ਜਿਹੜੇ ਸਭ ਤੋਂ ਪੌਸ਼ਟਿਕ ਹਿੱਸਾ ਹੁੰਦੇ ਨੇ ਸਾਡੇ, ਮਤਲਬ ਮੂਲੀ ਦਾ। ਮੂਲੀ ਦੇ ਪੱਤੇ ਵੈਸੇ ਕਿਸੇ ਵੀ ਸਬਜ਼ੀਆਂ ਦੇ ਹੁੰਦੇ ਨੇ, ਪਰ ਇੱਥੇ ਆਪਾਂ ਮੂਲੀ ਦੀ ਗੱਲ ਕਰ ਰਹੇ ਹਾਂ। ਹੁਣ ਮੂਲੀ ਦੇ ਪੱਤਿਆਂ ਵਿੱਚ ਜੜ੍ਹਾਂ ਨਾਲੋਂ ਜ਼ਿਆਦਾ ਪ੍ਰੋਟੀਨ, ਕੈਲਸ਼ੀਅਮ ਜਾਂ ਐਸਕੋਰਬਿਕ ਐਸਿਡ, ਵਿਟਾਮਿਨ ਸੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਅਤੇ ਐਂਟੀਆਕਸੀਡੈਂਟ ਹੁੰਦੇ। ਯਾਨੀ ਕਿ ਮੂਲੀ ਨਾਲੋਂ ਮੂਲੀ ਦੇ ਪੱਤਿਆਂ ਦੇ ਵਿੱਚ ਜ਼ਿਆਦਾ ਗੁਣ ਹੁੰਦੇ। ਇਹ ਅਲਜ਼ਾਈਮਰ ਵਰਗੀਆਂ ਬਿਮਾਰੀਆਂ ਨੂੰ ਵੀ ਰੋਕ ਸਕਦੇ ਆ ਜਾਂ ਰੋਕਣ ਦੇ ਵਿੱਚ ਹੈਲਪ ਕਰਦੇ ਆ। ਇੱਕ ਮਾਊਸ ਅਧਿਐਨ ਵਿੱਚ ਵਿਗਿਆਨੀਆਂ ਨੇ ਪਾਇਆ ਕਿ ਮੂਲੀ ਦੇ ਪੱਤਿਆਂ ਵਿੱਚ ਕੱਢਿਆ ਗਿਆ ਇੱਕ ਮਿਸ਼ਰਣ ਐਰੂਕੈਮਾਈਡ ਨਾਲ ਇਲਾਜ ਕੀਤੇ ਜਿਹੜੇ ਚੂਹੇ ਸੀ, ਉਹਨਾਂ ਚੂਹਿਆਂ ਦੀ ਯਾਦਦਾਸ਼ਤ ਜਿਹੜੀ ਆ ਦੂਜਿਆਂ ਨਾਲੋਂ ਵਧੀਆ ਸੀ, ਜਿਨ੍ਹਾਂ ਨੂੰ ਇਹ ਨਹੀਂ ਦਿੱਤਾ ਗਿਆ। ਇਹ ਜਾਣੀ ਕਿ ਜਿਨ੍ਹਾਂ ਨੂੰ ਇਹ ਮੂਲੀ ਦਾ ਮਿਸ਼ਰਣ ਨਹੀਂ ਸੀ ਦਿੱਤਾ ਗਿਆ ਐਰੂਕੈਮਾਈਡ। ਇਸ ਕਰਕੇ ਇਹ ਮੂਲੀ ਖਾਣ ਦੇ ਨਾਲ ਸਾਡਾ ਦਿਮਾਗ ਵੀ ਜਿਹੜਾ ਉਹ ਯਾਦਦਾਸ਼ਤ ਜਿਹੜੀ ਆ ਉਹ ਕਾਇਮ ਰਹਿੰਦੀ ਹੈ ਜ਼ਿਆਦਾ। ਅਲਜ਼ਾਈਮਰ ਦੇ ਰੋਗ ਵੀ ਕਿਉਂਕਿ ਯਾਦਦਾਸ਼ਤ ਨਾਲ ਸੰਬੰਧਿਤ ਹੁੰਦਾ, ਇਸ ਕਰਕੇ ਇਹ ਅਲਜ਼ਾਈਮਰ ਦੇ ਰੋਗ ਨੂੰ ਪ੍ਰੀਵੈਂਟ ਕਰਨ ਦੇ ਵਿੱਚ ਵੀ ਹੈਲਪ ਕਰ ਸਕਦੀ ਹੈ, ਜੇ ਅਸੀਂ ਇਹਨੂੰ ਆਪਣੇ ਵਧੀਆ ਤਰੀਕੇ ਨਾਲ ਆਪਣੀ ਖੁਰਾਕ ਦਾ ਹਿੱਸਾ ਬਣਾਈਏ। ਖੂਨ ਦੀ ਕਮੀ ਤੋਂ ਬਚਾ ਸਕਦੀ ਹੈ। ਜਿਵੇਂ ਹੋਰ ਪੱਤੇਦਾਰ ਸਾਗ ਅਸੀਂ ਹਰੇ ਪੱਤੇਦਾਰ ਜਿਵੇਂ ਸਰ੍ਹੋਂ ਦਾ ਸਾਗ ਹੈ, ਅਤੇ ਮੂਲੀ ਦੇ ਪੱਤਿਆਂ ਵਿੱਚ ਵੀ ਕਾਫੀ ਮਾਤਰਾ ਵਿੱਚ ਆਇਰਨ ਹੁੰਦਾ, ਜੋ ਹਰ ਕਿਸੇ ਲਈ ਮਦਦਗਾਰ ਹੁੰਦਾ, ਖਾਸ ਕਰਕੇ ਖੂਨ ਦੀ ਕਮੀ ਜਿਨ੍ਹਾਂ ਦੇ ਵਿੱਚ, ਆਇਰਨ ਦੀ ਕਮੀ ਹੈ, ਅਨੀਮੀਆ ਜਿਨ੍ਹਾਂ ਦੇ ਵਿੱਚ। ਇਹ ਬਲੱਡ ਪ੍ਰੈਸ਼ਰ ਨੂੰ ਘੱਟ ਕਰਨ ਵਿੱਚ ਵੀ ਮਦਦ ਕਰਦੇ ਆ ਮੂਲੀ ਦੇ ਪੱਤੇ। ਹੁਣ ਇੱਕ ਅਧਿਐਨ ਦੇ ਵਿੱਚ ਇਹ ਵੀ ਖੋਜ ਨੇ ਦੱਸਿਆ ਕਿ ਚੂਹਿਆਂ ਨੂੰ ਮੂਲੀ ਦੇ ਪੱਤਿਆਂ ਦਾ ਜਿਹੜਾ ਐਬਸਟ੍ਰੈਕਟ ਸੀ, ਸਭ ਤੋਂ ਵੱਧ ਖੁਰਾਕ ਪ੍ਰਾਪਤ ਉਹਨਾਂ ਨੂੰ ਦਿੱਤੀ ਗਈ, ਜਿਨ੍ਹਾਂ ਵਿੱਚ ਬਲੱਡ ਪ੍ਰੈਸ਼ਰ ਦੇ ਵਿੱਚ ਕਾਫੀ ਉਹਨਾਂ ਦੀ ਗਿਰਾਵਟ ਆਈ। ਹੁਣ ਮੂਲੀ ਦੇ ਕੁਝ ਆਪਾਂ ਚੰਗੇ ਗੁਣਾਂ ਦੇ ਨਾਲ ਨਾਲ ਇਹਦੇ ਮਾੜੇ ਗੁਣਾਂ ਦੀ ਵੀ ਗੱਲ ਕਰੀਏ। ਮਾੜੇ ਗੁਣ ਮੀਨ ਸਾਈਡ ਇਫੈਕਟ, ਕਿ ਮੂਲੀ ਖਾਣ ਦੇ ਨਾਲ ਸਾਨੂੰ ਸਾਈਡ ਇਫੈਕਟ ਕੀ ਹੋ ਸਕਦੇ, ਕਿਉਂਕਿ ਹਰ ਇੱਕ ਪਰਸਨ ਟੂ ਪਰਸਨ ਵੇਰੀ ਕਰਦਾ। ਜ਼ਰੂਰੀ ਨਹੀਂ ਹੁੰਦਾ ਕਿ ਇੱਕ ਪਰਸਨ ਨੂੰ ਹੀ ਇਹ ਚੀਜ਼ ਸੂਟ ਕਰ ਗਈ ਹੈ, ਦੂਜੇ ਨੂੰ ਕੁਝ ਨੁਕਸਾਨ ਵੀ ਕਰ ਸਕਦੀ ਹੈ। ਮੂਲੀ ਦੇ ਪੱਤੇ ਜਿਵੇਂ ਐਲਰਜੀ, ਕੁਝ ਲੋਕਾਂ ਨੂੰ ਮੂਲੀ ਤੋਂ ਐਲਰਜੀ ਹੋ ਸਕਦੀ ਹੈ, ਹਾਲਾਂਕਿ ਵੈਰੀ ਰੇਅਰ ਹੁੰਦਾ। ਉਦਾਹਰਨ ਵਾਸਤੇ ਕੀ ਆਪਾਂ ਦੱਸ ਦਿੰਦੇ, ਇੱਕ ਜਾਪਾਨੀ ਔਰਤ ਨੇ ਕੱਚੀ ਮੂਲੀ ਵਾਲਾ ਸਲਾਦ ਖਾਣ ਤੋਂ ਬਾਅਦ ਬੁੱਲ੍ਹਾਂ ਵਿੱਚ ਖਾਰਸ਼ ਅਤੇ ਉਹਦੇ ਸਵੈਲਿੰਗ ਜਿਹੜੀ ਆਈ। ਇੱਕ ਪਰਸਨ ਦੀ ਉਦਾਹਰਨ ਮਿਲਦੀ ਹੈ, ਉਹ ਪਰਸਨ ਕੋਈ ਵੀ ਹੋ ਸਕਦਾ, ਵੈਸੇ ਵੈਰੀ ਰੇਅਰ ਹੁੰਦਾ ਹੈ, ਇਹਦੇ ਵਿੱਚ ਕੋਈ ਐਡਾ ਸਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਗੀ। ਘੱਟ ਬਲੱਡ ਪ੍ਰੈਸ਼ਰ, ਕਿਉਂਕਿ ਪੱਤੇ ਬਲੱਡ ਪ੍ਰੈਸ਼ਰ ਨੂੰ ਘੱਟ ਕਰਨ ਵਿੱਚ ਮਦਦ ਕਰਦੇ ਜਿਹੜੇ ਉਹ ਪ੍ਰਤੀਤ ਹੁੰਦੇ ਆ। ਇਸ ਲਈ ਇਹਨਾਂ ਵਿੱਚੋਂ ਬਹੁਤ ਸਾਰੇ ਖਾਣ ਨਾਲ, ਅਗਰ ਸਾਰਾ ਦਿਨ ਤੁਸੀਂ ਪੱਤੇ ਖਾਓਗੇ, ਜ਼ਿਆਦਾ ਖਾ ਲਓਗੇ, ਤਾਂ ਉਹਦੇ ਨਾਲ ਤੁਹਾਡਾ, ਅਗਰ ਕਿਸੇ ਦਾ BP ਪਹਿਲਾਂ ਹੀ ਕਿਸੇ ਕਾਰਨ ਲੋ ਆ ਅਤੇ ਜ਼ਿਆਦਾ ਮੂਲੀ ਦੇ ਪੱਤਿਆਂ ਦੀ ਵਰਤੋਂ ਕਰਨ ਨਾਲ, ਵੈਸੇ ਤਾਂ ਮੂਲੀ ਦੇ ਪੱਤਿਆਂ ਦੀ ਵਰਤੋਂ ਅਸੀਂ ਕਰਦੇ ਹੀ ਨਹੀਂ, ਇਸ ਕਰਕੇ ਉਹ ਜੇ ਕਰਨੀ ਵੀ ਆ ਤਾਂ ਬੜੀ ਲਿਮਟ ਦੇ ਵਿੱਚ, ਖਾਸ ਕਰਕੇ ਜਿਨ੍ਹਾਂ ਲੋਕਾਂ ਦਾ BP ਪਹਿਲਾਂ ਹੀ ਕਿਸੇ ਕਾਰਨ ਘੱਟ ਜਾਂਦਾ।
ਡੀਹਾਈਡਰੇਸ਼ਨ, ਕਿਉਂਕਿ ਮੂਲੀ ਕੁਦਰਤੀ ਡਾਇਯੂਰੈਟਿਕਸ ਹੈ। ਭੋਜਨ ਜੋ ਉਹ ਭੋਜਨ ਹੈ ਜਿਹੜਾ ਸਾਡੇ ਤੁਹਾਡੇ ਸਰੀਰ ਵਿੱਚ ਤਰਲ ਪਦਾਰਥ ਨੂੰ ਬਾਹਰ ਕੱਢਦਾ, ਜਿਸ ਨਾਲ ਤੁਹਾਨੂੰ ਜ਼ਿਆਦਾ ਪਿਸ਼ਾਬ ਆਉਂਦਾ। ਬਹੁਤ ਜ਼ਿਆਦਾ ਖਾਣ ਨਾਲ ਤੁਹਾਨੂੰ ਡੀਹਾਈਡਰੇਸ਼ਨ ਹੋ ਸਕਦੀ ਹੈ, ਯਾਨੀ ਕਿ ਜ਼ਿਆਦਾ ਮੂਲੀ ਖਾਣ ਨਾਲ ਤੁਹਾਨੂੰ ਪਾਣੀ ਦੀ ਕਮੀ ਹੋ ਸਕਦੀ, ਪਿਸ਼ਾਬ ਕਿਉਂਕਿ ਜ਼ਿਆਦਾ ਆਏਗਾ, ਯੂਰਨ ਜ਼ਿਆਦਾ ਪਾਸ ਹੋਏਗਾ। ਇਸ ਕਰਕੇ ਪਾਣੀ ਵਗੈਰਾ ਵੀ ਆਪਣਾ ਜਿਹੜਾ ਤੁਸੀਂ ਪੀਂਦੇ ਰਹਿਣਾ। ਜ਼ਿਆਦਾ ਵੀ ਮੂਲੀ ਨਹੀਂ ਖਾਣੀ, ਇਹ ਨਹੀਂ ਕਿ ਸਾਰਾ ਦਿਨ ਮੂਲੀਆਂ ਹੀ ਖਾਈ ਜਾਓ, ਲਿਮਟ ਦੇ ਵਿੱਚ ਲੈਣਾ ਕੁਛ ਵੀ, ਕਿਉਂਕਿ ਸਾਡੀ ਪੰਜਾਬੀਆਂ ਦੀ ਆਦਤ ਹੈ ਨਾ ਕਿ ਜੇ ਤਾਂ ਕੋਈ ਚੀਜ਼ ਨਹੀਂ ਖਾਣੀ ਤਾਂ ਨਹੀਂ ਖਾਣੀ, ਅਤੇ ਜੇ ਖਾਣ ਲੱਗ ਗਏ ਤਾਂ ਫਿਰ ਅਸੀਂ ਪਲੇਟਾਂ ਭਰ ਭਰ ਛਕੀ ਹੋਣੀ ਆ। ਸੋ ਇਸ ਕਰਕੇ ਭਾਈ ਧਿਆਨ ਖਾਣ ਦਾ ਵੀ ਰੱਖਣਾ। ਪੇਟ ਦੇ ਵਿੱਚ ਜਲਣ, ਦੂਜੇ ਫਲ ਸਬਜ਼ੀਆਂ ਵਾਂਗ ਮੂਲੀ ਜਾਂ ਮੂਲੀ ਦੇ ਪੱਤੇ ਖਾਣ ਨਾਲ ਤੁਹਾਡੇ ਪੇਟ ਵੀ ਖਰਾਬ ਹੋ ਸਕਦਾ, ਕਿਉਂਕਿ ਇਹਦੇ ਵਿੱਚ ਫਾਈਬਰ ਕਾਫੀ ਹੈ। ਜ਼ਿਆਦਾ ਮੂਲੀ ਖਾਣ ਨਾਲ, ਇਹ ਨਹੀਂ ਵੀ ਤੁਸੀਂ ਇੱਕ ਮੂਲੀ ਖਾਓਗੇ ਤਾਂ ਖਰਾਬ ਹੋ ਜਾਊਗਾ, ਜ਼ਿਆਦਾ ਮੂਲੀਆਂ ਖਾਣ ਦੇ ਨਾਲ। ਬਲੱਡ ਸ਼ੂਗਰ ਨੂੰ ਵੀ ਘੱਟ ਕਰ ਸਕਦੀ ਹੈ, ਕਿਉਂਕਿ ਮੂਲੀ ਬਲੱਡ ਸ਼ੂਗਰ ਨੂੰ ਘੱਟ ਕਰਨ ਵਿੱਚ ਹੈਲਪ ਕਰਦੀ ਹੈ। ਇਸ ਲਈ ਇਹਨਾਂ ਵਿੱਚੋਂ ਬਹੁਤ ਜ਼ਿਆਦਾ ਖਾਣ ਨਾਲ ਤੁਹਾਡੀ ਬਲੱਡ ਸ਼ੂਗਰ ਵੀ ਘੱਟ ਸਕਦੀ ਹੈ ਜੇ ਤੁਸੀਂ ਜ਼ਿਆਦਾ ਖਾਓਗੇ। ਹੁਣ ਮੂਲੀ ਖਾਣ ਨੂੰ ਅਸੀਂ ਸੈਲਡ ਦੇ ਤੌਰ 'ਤੇ ਯੂਜ਼ ਕਰ ਸਕਦੇ ਹਾਂ, ਅਸੀਂ ਇਹਨੂੰ ਪਰਾਂਠੀਆਂ ਦੇ ਵਿੱਚ ਪਾ ਸਕਦੇ ਹਾਂ, ਇਹਦਾ ਅਚਾਰ ਬਣਾ ਕੇ ਲਿਆ ਜਾ ਸਕਦਾ ਜਾਂ ਮੂਲੀ ਦੀ ਸਬਜ਼ੀ ਬਣਾ ਕੇ ਲਈ ਜਾ ਸਕਦੀ ਹੈ। ਸਲਾਦ ਵੀ ਵੈਸੇ ਠੀਕ ਰਹਿੰਦਾ, ਸਬਜ਼ੀ ਵੀ ਠੀਕ ਰਹਿੰਦੀ ਹੈ ਅਤੇ ਪਰਾਂਠੀਆਂ ਦੇ ਵਿੱਚ ਵੀ ਮੂਲੀ ਪਾ ਕੇ ਖਾਧੀ ਜਾਂਦੀ ਹੈ। ਹੋਰ ਵੀ ਤੁਸੀਂ ਭੁੰਨ ਕੇ ਵੀ ਇਹਨੂੰ ਖਾ ਸਕਦੇ ਹੋ ਆਪਣੇ ਤਰੀਕੇ ਦੇ ਨਾਲ, ਇਹਦੀ ਕਿਮਚੀ ਬਣਾ ਸਕਦੇ ਹੋ ਤੁਸੀਂ, ਜਿਵੇਂ ਉਹ ਵੈਸੇ ਤਾਂ ਸਾਡੇ ਕਿਮਚੀ ਬਣਦੀ ਨਹੀਂ ਗੀ, ਕਿਮਚੀ ਤਾਂ ਉਹ ਕੋਰੀਆਈ ਪਕਵਾਨ ਹੈਗਾ, ਵੈਸੇ ਕੋਰੀਆ ਵਗੈਰਾ ਦੇ ਲੋਕ ਬਣਾਉਂਦੇ ਆ ਜਾਂ ਜਪਾਨੀ ਬਣਾ ਲੈਂਦੇ। ਅਤੇ ਮੂਲੀ ਦਾ ਸਾਗ ਵੀ ਬਹੁਤ ਵਧੀਆ ਹੁੰਦਾ, ਕਿਉਂਕਿ ਇਹਦੇ ਵਿੱਚ ਕੈਲਰੀ ਘੱਟ ਹੁੰਦੀ ਹੈ। ਮੂਲੀ ਦਾ ਸਾਗ ਵੀ ਲੋਕ ਬਣਾ ਕੇ ਕਰਦੇ ਆ। ਇਸ ਕਰਕੇ ਮੂਲੀ ਨੂੰ ਜਿਹੜਾ ਵਾ ਤਾਜ਼ੀਆਂ ਮੂਲੀਆਂ ਜਿਹੜੀਆਂ ਉਹ ਲੈ ਕੇ ਖਾਣੀਆਂ ਵਧੀਆ ਹੁੰਦੀਆਂ, ਜਿਹੜੀਆਂ ਅਸੀਂ ਸਟੋਰ ਕਰਕੇ 10-10 ਦਿਨ ਦੀਆਂ ਖਾਂਦੇ ਹਾਂ ਉਹਨਾਂ ਨਾਲੋਂ ਬਿਹਤਰ ਹੈ ਕਿ ਅੱਜ ਕੱਲ੍ਹ ਜਿਵੇਂ ਤਾਜ਼ੀ ਮੂਲੀ ਆਉਂਦੀ ਹੈ ਉਹਦਾ ਤੁਸੀਂ ਵਰਤੋਂ ਕਰੋ। ਇਸ ਕਰਕੇ ਉਮੀਦ ਹੈ ਕਿ ਤੁਹਾਨੂੰ ਭਾਈ ਮੂਲੀ ਦੇ ਗੁਣ ਚੰਗੇ ਲੱਗੇ ਹੋਣਗੇ। ਇਹ ਵੀਡੀਓ ਤੁਹਾਨੂੰ ਪਸੰਦ ਆਊਗੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰੋ, ਆਪ ਜੀ ਦੀ ਮਿਹਰਬਾਨੀ ਹੋਏਗੀ। ਅੱਜ ਆਪਾਂ ਮੂਲੀ ਬਾਰੇ ਗੱਲ ਕਰੀਏ, ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਕਿਸੇ ਹੋਰ ਸ਼ਲਗਮ ਬਾਰੇ ਜਾਂ ਗਾਜਰ ਬਾਰੇ ਗੱਲ ਕਰੀਏ। ਤਾਂ ਕੁਦਰਤ ਨੇ ਜਿਹੜੀਆਂ ਸਾਨੂੰ ਨਿਆਮਤਾਂ ਦਿੱਤੀਆਂ ਨੇ ਉਹ ਸਾਨੂੰ ਜ਼ਰੂਰ ਖਾਣੀਆਂ ਚਾਹੀਦੀਆਂ ਨੇ, ਕਿਉਂਕਿ ਸਾਡੀ ਸਿਹਤ ਵਾਸਤੇ ਧਰਤੀ ਮਾਤਾ ਨੇ ਸਾਨੂੰ ਬਹੁਤ ਕੁਛ ਦਿੱਤਾ। ਅਤੇ ਇਸ ਕਰਕੇ ਘਰਾਂ ਦੇ ਵਿੱਚ ਦਾਲ ਫੁਲਕਾ ਬਣਾ ਕੇ ਆਪਣਾ ਮੂਲੀ ਦੀ ਤੁਸੀਂ ਚਟਨੀ ਵੀ ਬਣਾ ਕੇ ਖਾ ਸਕਦੇ ਹੋ। ਸਾਫ ਸੁਥਰਾ ਘਰਾਂ ਦੇ ਵਿੱਚ ਬਣਾ ਕੇ ਮੂਲੀ ਨੂੰ ਖਾਓ ਅਤੇ ਆਪਣਾ ਤੰਦਰੁਸਤ ਰਹੋ। ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।